ਅੱਛਾ, ਰੋਸਤਮ ਇਹਦਾ ਪਿਓ ਆ ਗਿਆ।
ਹਾਂਜੀ।
ਤੇ ਇਹਦੀ ਮਾਂ ਦਾ ਦੁੱਧ ਜਿਹੜਾ ਬਲਾਕ ਲੈਵਲ ਤੇ ਚਵਾਈ ਹੋਈ ਆ, 22 ਕਿਲੋ ਦਾ ਰਿਕਾਰਡ। ਤੇ ਜਿਹੜਾ ਵੀ ਵੀਰ ਦੂਰ ਨੇੜੇ ਤੋਂ ਚੰਗੇ ਝੋਟੇ ਤੋਂ ਮੱਝ ਕ੍ਰਾਸ ਕਰਾਉਣੀ ਚਾਹੁੰਦਾ ਤਾਂ ਬਾਈ ਦੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ, ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਮੱਝਾਂ ਸੀਮਣਾਂ ਦੇ ਉੱਤੋਂ ਗੱਭਣ ਨਹੀਂ ਹੁੰਦੀਆਂ ਗੀਆਂ, ਕਈ ਮੱਝਾਂ ਝੋਟਿਆਂ ਤੇ ਲੱਗੀਆਂ ਹੁੰਦੀਆਂ। ਤੇ ਬਾਈ ਕੀ ਇਹਦੀ ਫੀਸ ਵਗੈਰਾ ਰਹੂਗੀ?
ਫੀਸ ਬਾਈ ਇਦਾਂ ਊਂ ਤਾਂ ਜਿਵੇਂ ਆਉਂਦੇ ਆ ਆਪਦੀ ਖੁਸ਼ੀ ਨਾਲ ਹੀ ਦੇ ਜਾਂਦਾ ਅਗਲਾ।
ਕਿਹੜੇ ਮੇਲੇ ਦੇ ਵਿੱਚ ਪਾਰਟੀਸਪੇਟ ਹੋਇਆ ਇਹ?
ਇਹ ਅਸੀਂ ਚੜੈਕ ਗਏ ਸੀਗੇ, ਕੋਈ ਬਾਹਲੀ ਤਿਆਰੀ ਨਹੀਂ ਸੀ, ਅਸੀਂ ਤਾਂ ਵੈਸੇ ਹੀ ਮੇਰਾ ਲਿਹਾਜੀ ਸੀਗਾ, ਲੈ ਗਿਆ ਉਹ ਮੈਨੂੰ।
ਠੀਕ ਆ।
ਤੇ ਫਿਰ ਵੀ ਨੰਬਰਾਂ ਦੇ ਵਿੱਚ ਆ ਗਿਆ ਸੀ ਉੱਥੇ, ਕਿਉਂਕਿ ਇਹਦੀ ਉਮਰ ਉਦੋਂ ਛੋਟੀ ਸੀਗੀ ਤੇ ਦੂਜੇ ਵੱਡੇ ਸੀਗੇ ਜਾਨਵਰ, ਥੋੜਾ ਹੀ ਫਰਕ ਸੀ, ਬਰੋਬਰ ਜਿਹੀ ਸੀਗਾ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ।
ਦੋ ਕੈਟਾਗਰੀ ਦੇ ਵਿੱਚ ਜੇਤੂ ਰਿਹਾ ਹਨਾ ਇਹ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਅੱਜ ਇੱਕ ਛੋਟੀ ਜੀ ਸ਼ਾਰਟ ਵੀਡੀਓ ਬਣਾ ਰਹੇ ਆ ਚੰਗੇ ਰਿਕਾਰਡ ਵਾਲੇ ਮੋਹਰਾ ਨਸਲ ਦੇ ਝੋਟੇ ਦੀ। ਤੇ ਖਾਸ ਗੱਲ ਇਹਦੇ ਵਿੱਚ ਇਹ ਆ ਵੀ ਜਿਹੜਾ ਸਾਹਮਣੇ ਤੁਸੀਂ ਝੋਟਾ ਦੇਖ ਰਹੇ ਆ, ਇਹਦੇ ਤੋਂ ਤੁਸੀਂ ਆਪਣੀਆਂ ਮੱਝਾਂ Direct Cross ਵੀ ਕਰਾ ਸਕਦੇ ਆ। ਮਾਂ ਪਿਓ ਦੇ ਚੰਗੇ ਰਿਕਾਰਡ ਦੇ ਨਾਲ ਨਾਲ ਬਿਊਟੀ ਕੰਪੀਟੀਸ਼ਨ ਦੇ ਵਿੱਚ ਵੀ ਮੇਲਿਆਂ ਦੇ ਵਿੱਚੋਂ ਜਿੱਤਿਆ ਹੋਇਆ ਇਹ ਝੋਟਾ। ਤੇ ਇਸ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਖੋਸਾ ਰਣਧੀਰ, ਜ਼ਿਲ੍ਹਾ ਮੋਗਾ, ਤੇ ਨੇੜੇ ਇਹਦੇ ਸ਼ਹਿਰ ਦੋਨੇ ਹੀ ਰਹਿ ਜਾਂਦੇ ਆ, ਕੋਟ ਈਸੇ ਖਾਂ ਤੇ ਮੋਗਾ। ਦੋਨਾਂ ਦੀ ਗੱਲ ਕਰ ਲਈਏ ਤਾਂ 5-7 ਕਿਲੋਮੀਟਰ ਦੀ ਦੂਰੀ ਤੇ ਸ਼ਹਿਰ ਰਹਿ ਜਾਂਦੇ ਆ। ਤੇ ਨੇੜੇ ਦੇ ਪਿੰਡ ਇਹਦੇ ਲੁਹਾਰਾ, ਜਨੇਰ, ਧੱਲੇਕੇ, ਖੋਸਾ ਪਾਂਡੋ, ਖੋਸਾ ਕੋਟਲਾ ਰਹਿ ਜਾਂਦੇ ਆ। ਤੇ ਬਾਕੀ ਦੀ ਜਿਹੜੀ ਸਾਰੀ ਜਾਣਕਾਰੀ ਆਪਾਂ ਇਹਦੇ ਮਾਂ ਪਿਓ ਦੇ ਰਿਕਾਰਡ ਬਾਰੇ ਤੇ ਝੋਟੇ ਦੀ ਉਮਰ ਦੇ ਬਾਰੇ ਮਾਲਕਾਂ ਤੋਂ ਲਵਾਂਗੇ, ਤੇ ਨਾਲੇ ਪੁੱਛਾਂਗੇ ਵੀ ਕਿਹੜੇ ਮੇਲੇ ਦੇ ਵਿੱਚ ਇਹਨੇ ਪਾਰਟੀਸਪੇਟ ਕੀਤਾ ਸੀ ਤੇ ਕਿੱਥੋਂ ਵਿਨਰ ਆ। ਆਜੋ ਆਪਾਂ ਲੈਨੇ ਬਾਕੀ ਦੀ ਜਾਣਕਾਰੀ ਮਾਲਕਾਂ ਦੇ ਕੋਲੋਂ। ਛਿੰਦੇ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਵਧੀਆ ਵਧੀਆ ਬਾਈ, ਇੱਕ ਨਾ ਆਵਾਜ਼ ਉੱਚੀ ਰੱਖੀ। ਤੇ ਪਹਿਲਾਂ ਤਾਂ ਬਾਈ ਆਪਣਾ ਐਡਰੈਸ ਦੱਸ ਦਈਏ ਹਨਾ।
ਹਾਂਜੀ, ਪਿੰਡ ਖੋਸਾ ਰਣਧੀਰ, ਜ਼ਿਲ੍ਹਾ ਮੋਗਾ ਜੀ।
ਠੀਕ ਆ ਜੀ।
ਹਾਂਜੀ।
ਤੇ ਕਿੰਨੇ ਦੰਦ ਹੋ ਗਿਆ ਬਾਈ ਝੋਟਾ ਆਪਣਾ ਇਹ?
ਇਹ ਚਾਰ ਦੰਦ ਹੋ ਗਿਆ ਬਾਈ।
ਠੀਕ ਆ। ਤੇ ਹੁਣ ਫਿਰ ਡਾਇਰੈਕਟ ਕ੍ਰੋਸਿੰਗ ਵਾਸਤੇ ਕਰ ਸਕਦੇ ਸੰਪਰਕ ਲੋਕ?
ਹਾਂ, ਡਾਇਰੈਕਟ ਕ੍ਰੋਸਿੰਗ ਛੱਡਦੇ ਆ ਜੀ।
ਠੀਕ ਆ।
ਆਉਂਦੇ ਆ, ਚੰਗੇ ਰਿਕਾਰਡ ਆ ਰਹੇ ਆ, ਜਾਣੀ ਕਿ ਹਜੇ ਦੁੱਧ ਤੇ ਤਾਂ ਨਹੀਂ ਆਏ, ਬੱਚੇ ਨਿੱਕੇ ਆ ਤੇ ਊਂ ਸੋਹਣੇ ਆ ਰਹੇ ਬੱਚੇ।
ਹਾਂ, ਬੱਚੇ ਸੋਹਣੇ ਆਉਂਦੇ।
ਹਾਂਜੀ।
ਤੇ ਬਾਈ ਇਹਦੇ ਮਾਂ ਪਿਓ ਦੇ ਪਹਿਲਾਂ ਤਾਂ ਇਹ ਦੱਸ ਯਾਰ, ਆਪਣੇ ਘਰ ਦੀ ਜੰਪ ਵਾਲਾ ਕਿ ਆਪਾਂ ਅੱਗੋਂ ਮੁੱਲ ਖਰੀਦਿਆ ਸੀਗਾ?
ਨਹੀਂ, ਆਪਾਂ ਬਾਈ ਇਹ ਮੁੱਲ ਲਿਆ ਸੀਗਾ।
ਠੀਕ ਆ। ਕਿਹੜੇ ਫਾਰਮ ਤੋਂ ਆਇਆ ਇਹ?
ਇਹ ਜਸਵੰਤ ਨੂਰਪੁਰੇ ਵਾਲੇ ਤੋਂ ਆਇਆ ਜੀ।
ਠੀਕ ਆ। ਗਾਵਾਂ ਦੇ ਵਿੱਚ ਵੀ ਇੱਕ।
ਉਹਦੇ ਕੋਲੇ ਇਹਦੀ ਮਾਂ, ਇਹਦੀ ਨਾਨੀ ਉਹਦੇ ਕੋਲੇ ਸੀਗੀ।
ਠੀਕ ਆ।
ਹਾਂਜੀ।
ਅੱਛਾ, ਮਾਂ ਤੇ ਨਾਨੀ ਉਹਦੇ ਕੋਲੇ ਸੀਗੀ।
ਹਾਂਜੀ।
ਗਾਵਾਂ ਦੇ ਵਿੱਚ ਦੇ ਨਾਲ ਨਾਲ ਮੱਝਾਂ ਦੇ ਵਿੱਚ ਵੀ ਜਸਵੰਤ ਬਾਈ ਦਾ ਵੱਡਾ ਨਾਂ ਇੱਕ ਹਨਾ।
ਹਾਂ, ਗਾਂ ਵੀ ਉਹਦੀ ਜਰਸੀ ਜਿੱਤੀ ਸੀਗੀ ਉਦੋਂ।
ਹਾਂ, ਮੇਲੇ ਦੇ ਵਿੱਚ।
ਹਾਂਜੀ।
ਤੇ ਮਾਂ ਬਾਈ ਕਿੰਨੇ ਕੁ ਦੁੱਧ ਵਾਲੀ ਸੀ ਛਿੰਦੇ ਦੀ?
ਮਾਂ ਬਾਈ ਉਹਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਸੀ ਬਲਾਕ 'ਚ ਚਵਾਈ ਕੀਤੀ ਸੀ, 22 ਕਿਲੋ ਰਿਕਾਰਡ ਦੱਸਿਆ ਸੀ ਉਹਨਾਂ ਨੇ।
ਠੀਕ ਆ, 22 ਕਿਲੋ ਦੀ।
ਹਾਂਜੀ।
ਤੇ ਪਿਓ ਦੀ ਜੇ ਇਹਦੀ ਗੱਲ ਕਰਨੀ ਹੋਵੇ?
ਪਿਓ ਜਾਣੀ ਕਿ ਵੀ ਉਸੇ ਨੇ ਦੱਸਿਆ ਸਾਰਾ ਕੁਝ, ਉਹ ਕਹਿੰਦਾ ਰੁਸਤਮ ਦਾ ਬੱਚਾ ਵਾ ਇਹ।
ਠੀਕ ਆ। ਤੇ ਅੱਛਾ, ਰੋਸਤਮ ਇਹਦਾ ਪਿਓ ਆ ਗਿਆ।
ਹਾਂਜੀ। ਹਾਂਜੀ।
ਤੇ ਇਹਦੀ ਮਾਂ ਦਾ ਦੁੱਧ ਜਿਹੜਾ ਬਲਾਕ ਲੈਵਲ ਤੇ ਚਵਾਈ ਹੋਈ ਆ, 22 ਕਿਲੋ ਦਾ ਰਿਕਾਰਡ ਬਾਈ ਜਸਵੰਤ ਦੇ ਕੋਲੇ ਮੱਝ ਆ ਜਿਹੜੀ। ਤੇ ਨਾਨੀ ਦੇ ਬਾਰੇ ਵੀ ਕੁਛ ਪਤਾ ਦੁੱਧ ਦੇ ਕਿ ਨਹੀਂ?
ਨਾਨੀ ਉਹਦੇ ਕੋਲੇ ਸੀ, ਪਰ ਦੁੱਧ ਅਸੀਂ ਪੁੱਛਿਆ ਨਹੀਂ ਉਹਨੂੰ, ਵੈਸੇ ਕਹਿੰਦਾ ਸੀ ਵੀ ਰਿਕਾਰਡ ਚੰਗਾ, ਨਾਨੀ ਦਾ ਦੁੱਧ ਬਹੁਤ ਸੀਗਾ।
ਠੀਕ ਹੈ। ਕਿਉਂਕਿ ਜਦੋਂ ਮਾਂ ਚੰਗੀ ਆ ਤੇ ਫਿਰ ਨਾਨੀ ਤਾਂ ਚੰਗੀ ਹੋਊਗੀ।
ਹਾਂਜੀ, ਹਾਂ, ਉਹ ਕੋਲੇ ਸੀਗੀ, ਆਪਣੇ ਕੋਲੇ ਹੈਗੀ ਵੀਡੀਓ, ਫੋਟੋ ਵੀ ਹੈਗੀਆਂ ਉਹਨਾਂ ਦੀਆਂ ਵੀ ਚੰਗਾ ਮੱਝਾਂ ਚੰਗਾ।
ਠੀਕ ਆ। ਤੇ ਬਾਈ ਆਪਣਾ ਨੰਬਰ ਦੱਸੀ ਹਨਾ ਪਹਿਲਾਂ।
ਹਾਂਜੀ, 94637 04902 ਜੀ, 4902।
94637 04902।
ਹਾਂਜੀ।
ਠੀਕ ਆ। ਵੈਸੇ ਤਾਂ ਨੰਬਰ ਡਿਸਪਲੇ ਦੇ ਉੱਪਰ ਚੱਲੀ ਜਾਂਦੇ ਆ, ਤੇ ਜਿਹੜਾ ਵੀ ਵੀਰ ਦੂਰ ਨੇੜੇ ਤੋਂ ਚੰਗੇ ਝੋਟੇ ਤੋਂ ਮੱਝ ਕ੍ਰਾਸ ਕਰਾਉਣੀ ਚਾਹੁੰਦਾ ਤਾਂ ਬਾਈ ਦੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ, ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਮੱਝਾਂ ਸੀਮਣਾਂ ਦੇ ਉੱਤੋਂ ਗੱਭਣ ਨਹੀਂ ਹੁੰਦੀਆਂ ਗੀਆਂ, ਕਈ ਮੱਝਾਂ ਝੋਟਿਆਂ ਤੇ ਲੱਗੀਆਂ ਹੁੰਦੀਆਂ। ਤੇ ਬਾਈ ਕੀ ਇਹਦੀ ਫੀਸ ਵਗੈਰਾ ਰਹੂਗੀ?
ਫੀਸ ਬਾਈ ਇਦਾਂ ਊਂ ਤਾਂ ਜਿਵੇਂ ਆਉਂਦੇ ਆ ਆਪਦੀ ਖੁਸ਼ੀ ਨਾਲ ਹੀ ਦੇ ਜਾਂਦਾ ਅਗਲਾ, ਕੋਈ 1000 ਦੇ ਜਾਂਦਾ, ਕੋਈ 1500 ਦੇ ਜਾਂਦਾ, ਤੇ ਜੇ ਕੋਈ ਗਰੀਬ ਹੋਵੇ ਤੇ ਆਪਾਂ ਨਹੀਂ ਦੇ ਸਕਦਾ ਕਹੀਦਾ ਚੱਲ ਕੋਈ ਗੱਲ ਨਹੀਂ, ਹਨਾ।
ਠੀਕ ਆ। ਠੀਕ ਆ। ਜੇ ਕੋਈ ਘਰੋਂ ਵੀਰ ਕੋਈ ਉਹੋ ਜਿਹਾ ਹਨਾ, ਤੇ ਕਈ ਵਾਰੀ ਹੁੰਦਾ ਵੀ ਪਸ਼ੂ ਪਾਲਣ ਦੇ ਸਿਰ ਤੋਂ ਘਰ ਚੱਲਦਾ ਹੁੰਦਾ, ਤੇ ਉਹ ਵੀਰ ਬੇਝਿਜਕ ਹੋ ਕੇ ਆ ਸਕਦਾ ਗਾ, ਉਹਨਾਂ ਦੇ ਲਈ ਇੱਕ ਹਿਸਾਬ ਦੀ ਸੇਵਾ। ਬਾਕੀ ਅਗਲੇ ਦੀ ਖੁਸ਼ੀ ਆ, ਦੇਣੀ ਚਾਹੁੰਦਾ ਕੋਈ ਫੀਸ ਦੇ ਵੀ ਸਕਦਾ ਗਾ। ਤੇ ਕਿਸੇ ਵੀ ਵੀਰ ਨੇ ਆਉਣਾ ਹੋਇਆ ਤੇ ਸੰਪਰਕ ਕਰ ਲਿਓ ਨੰਬਰ ਦੇ ਉੱਤੇ।
ਦੋ ਦੰਦ ਦੇ ਵਿੱਚੋਂ ਮੇਲਾ ਚੜੈਕ ਚ।
ਹਾਂ ਸੱਚ, ਉਹ ਮੇਨ ਗੱਲ ਰਹਿ ਗਈ ਸੀਗੀ ਬਈ ਕਿਹੜੇ ਮੇਲੇ ਦੇ ਵਿੱਚ ਪਾਰਟੀਸਪੇਟ ਹੋਇਆ ਇਹ?
ਇਹ ਕਿ ਚੜੈਕ ਗਏ ਸੀਗੇ, ਕੋਈ ਬਾਹਲੀ ਤਿਆਰੀ ਨਹੀਂ ਸੀ, ਇਹ ਤਾਂ ਵੈਸੇ ਹੀ ਮੇਰਾ ਲਿਹਾਜੀ ਸੀਗਾ, ਲੈ ਗਿਆ ਉਹ ਮੈਨੂੰ, ਤੇ ਫਿਰ ਵੀ ਨੰਬਰਾਂ ਦੇ ਵਿੱਚ ਆ ਗਿਆ ਸੀ ਉੱਥੇ, ਕਿਉਂਕਿ ਇਹਦੀ ਉਮਰ ਉਦੋਂ ਛੋਟੀ ਸੀਗੀ ਤੇ ਦੂਜੇ ਵੱਡੇ ਸੀਗੇ ਜਾਨਵਰ, ਥੋੜਾ ਹੀ ਫਰਕ ਸੀ, ਬਰੋਬਰ ਜਿਹੀ ਸੀਗਾ।
ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਹਾਂਜੀ,
ਦੋ ਕੈਟਾਗਰੀ ਦੇ ਵਿੱਚ ਜੇਤੂ ਰਿਹਾ ਹਨਾ ਇਹ?
ਹਾਂ ਹਾਂਜੀ, ਬਿਊਟੀ ਦੇ ਵਿੱਚ ਤੇ ਹਾਂਜੀ।
ਠੀਕ ਆ। ਬਿਊਟੀ ਦੇ ਵਿੱਚ ਦੋ ਦੰਦ ਬਿਊਟੀ ਦੇ ਵਿੱਚ ਵਿਨਰ ਰਿਹਾ ਜੀ ਚੜੈਕ ਮੇਲੇ ਦੇ ਵਿੱਚੋਂ। ਤੇ ਮਾਂ ਦਾ ਦੁੱਧ 22 ਕਿਲੋ ਬਲਾਕ ਲੈਵਲ ਤੇ ਚਵਾਈ ਹੋਈ ਆ, ਪਿਓਰ ਰੁਸਤਮ ਆ ਗਿਆ ਇਹਦਾ। ਤੇ ਜਿਹੜੇ ਵੀਰ ਇਸ ਝੋਟੇ ਤੋਂ ਮੱਝ Direct Cross ਕਰਾਉਣੀ ਚਾਹੁੰਦੇ ਆ, ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਐਡਰੈਸ ਇੱਕ ਵਾਰੀ ਫੇਰ ਦੱਸ ਦਿੰਦਾ, ਪਿੰਡ ਖੋਸਾ ਰਣਧੀਰ ਤੇ ਜ਼ਿਲ੍ਹਾ ਮੋਗਾ। ਧੰਨਵਾਦ।